ਸੋ ਵੀਰ ਨੇ ਜਹਾਜ਼ ਤਿਆਰ ਕਰਤਾ। ਕਹਿੰਦੇ ਨੇ ਮਾਝੇ ਵਾਲੇ, ਮਾਝੇ ਵਾਲੇ ਨੇ ਹਰ ਇੱਕ ਕੰਮ ਦੇ ਵਿੱਚ ਮੱਲਾਂ ਮਾਰਦੇ ਨੇ, ਭਾਵੇਂ ਪੰਜਾਬ ਹੋਵੇ ਤੇ ਭਾਵੇਂ ਫੋਰਨ ਹੋਵੇ। ਸੋ ਵੀਰ ਨੇ ਉਹ ਕਾਰਨਾਮਾ ਤਿਆਰ ਕਰ ਦਿੱਤਾ ਏ, ਜਹਾਜ਼ ਬਣਾ ਦਿੱਤਾ ਹੈ, ਜਹਾਜ਼ ਤਿਆਰ ਕਰਤਾ ਹੈ। ਬਟਾਲੇ ਤੋਂ ਜਹਾਜ਼ ਜਿਹੜਾ ਏ ਉੱਡਣਾ ਏ ਤੇ ਗੁਰਦਾਸਪੁਰ ਜਾ ਕੇ ਲੈਂਡਿੰਗ ਹੋਣੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਫਿਰ ਕਿੰਨਾ ਕੁ ਖਰਚਾ ਆ ਗਿਆ ਏ ਇਸ ਜਹਾਜ਼ ਨੂੰ ਬਣਾਉਣ ਵਾਸਤੇ?
ਖਰਚਾ ਭਾਜੀ ਹੁਣ ਤੱਕ ਢਾਈ ਲੱਖ ਰੁਪਏ ਦਾ ਖਰਚਾ ਆ ਚੁੱਕਿਆ।
ਜੀ।
ਹਾਂਜੀ, ਬਾਕੀ ਉਹ ਕਹਿੰਦੇ ਤੁਸੀਂ ਕੰਮ ਕਰੋ, ਤੁਹਾਡੀ ਮਿਹਨਤ ਨਹੀਂ ਅਸੀਂ ਰੱਖਾਂਗੇ, ਜੋ ਵੀ ਤੁਹਾਡਾ ਬਣਦਾ ਤੁਹਾਨੂੰ ਮਿਲੇਗਾ।
ਅਗਲੀ ਤਿਆਰੀ ਕੀ ਹੈ? ਜਹਾਜ਼ ਤੇ ਬਣਾ ਦਿੱਤਾ, ਅੱਗੇ ਕੀ ਬਣਾਉਣਾ ਚਾਹੁੰਦੇ ਹੋ?
ਅੱਗੇ ਜੋ ਵੀ ਸਾਨੂੰ ਲੋਕਾਂ ਦਾ ਆਰਡਰ ਹੋਏਗਾ, ਅਸੀਂ ਉਹ ਤਿਆਰ ਕਰਕੇ ਦਵਾਂਗੇ।
ਤਿਆਰ ਫਿਰ ਮਿਲਦਾ ਪਿਆ ਪੂਰਾ?
ਪੂਰਾ ਜੀ।
ਮਾਝੇ ਵਾਲਿਆਂ ਨੂੰ?
ਹਾਂਜੀ।
ਕਹਿੰਦੇ ਮਾਝੇ ਵਾਲੇ ਵੈਸੇ ਹੀ ਬੜੀ- ਬੜੀ ਧੱਕ ਪਾ ਦਿੰਦੇ, ਕਿਤੇ ਜਿੱਤੇ ਜਾਂਦੇ ਨੇ।
ਜ਼ਰੂਰ ਜੀ ਜ਼ਰੂਰ, ਮਿਹਨਤ ਕਰੋ ਤੇ ਪੂਰੇ ਸਾਰੇ ਹੀ ਧੱਕ ਪਾਓ।
ਜੀ।
ਹਾਂਜੀ।
ਸੋ ਫਿਰ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਕਿ ਜਿਹੜੇ ਥੱਕ ਹਾਰ ਕੇ ਬਹਿ ਜਾਂਦੇ ਨੇ, ਕੀ ਉਹ ਕਹਿੰਦੇ ਨੇ ਕਿ ਅੱਗੇ ਪਤਾ ਨਹੀਂ ਕੰਮ ਹੋਣਾ ਕਿ ਨਹੀਂ ਹੋਣਾ? ਤੁਸੀਂ ਤੇ ਇੱਕ ਬਟਾਲੇ ਸ਼ਹਿਰ ਵਿੱਚ ਰਹਿ ਕੇ ਤੇ ਬੜੀ ਵੱਡੀ ਜਿਹੜੀ ਇੱਕ ਮਿਸਾਲ ਕਾਇਮ ਕਰ ਦਿੱਤੀ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਇਹ ਵੇਖੋ ਜੀ, ਉਹਨਾਂ ਦੀਆਂ ਗਲਤੀਆਂ ਵਾ ਜਿਹੜੇ ਕੰਮ ਨਹੀਂ ਕਰਦੇ। ਅੱਜ ਕੱਲ ਇੰਨੀ ਮਹਿੰਗਾਈ ਆ ਵੀ ਮਿਹਨਤ ਕਰਨ ਤੋਂ ਬਿਨਾਂ ਅਸੀਂ ਘਰ ਦਾ ਗੁਜ਼ਾਰਾ ਚਲਾਉਣਾ ਮੁਸ਼ਕਲ ਹੋ ਜਾਂਦਾ।
ਜੀ।
ਤੇ ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਮਿਹਨਤ ਕਰੋ, ਤੁਹਾਡੀ ਤਰੱਕੀ ਹੋਵੇਗੀ, ਮਿਹਨਤ ਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ।
ਸੋ ਕਹਿੰਦੇ ਨੇ ਕਿ ਮਾਝੇ ਵਾਲੇ, ਮਾਝੇ ਵਾਲਿਆਂ ਦਾ ਦਿਮਾਗ ਬੜਾ ਤੇਜ਼ ਹੈ, ਕਿਸੇ ਵੀ ਕੰਮ ਦੇ ਵਿੱਚ ਮੱਲਾਂ ਮਾਰਦੇ ਨੇ, ਭਾਵੇਂ ਉਹ ਪੰਜਾਬ ਹੋਵੇ ਤਾਂ ਭਾਵੇਂ ਫੋਰਨ ਹੋਵੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ, ਸਮੁੱਚੀ ਟੀਮ ਖੜੀ ਏ ਜਿਨ੍ਹਾਂ ਨੇ ਅਨੋਖਾ ਕੰਮ ਤਿਆਰ ਕਰ ਦਿੱਤਾ ਏ ਜਹਾਜ਼। ਉਹਨਾਂ ਦੇ ਪਿੱਛੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਜਹਾਜ਼ ਤਿਆਰ ਕੀਤਾ ਏ ਵੀਰ ਵੱਲੋਂ। ਆਪਾਂ ਵੀਰ ਨਾਲ ਗੱਲਬਾਤ ਵੀ ਕਰਾਂਗੇ। ਦਿਮਾਗ ਬਹੁਤ ਤੇਜ਼ ਹੈ, ਮਾਝੇ ਵਾਲਿਆਂ ਦਾ ਦਿਮਾਗ ਬੜਾ ਤੇਜ਼ ਏ, ਪੰਜਾਬ ਤੋਂ ਲੈ ਕੇ ਫੋਰਨ ਤੱਕ ਬੜੇ ਚਰਚੇ ਚੱਲਦੇ ਨੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਬਹੁਤ ਬਹੁਤ ਮੁਬਾਰਕਾਂ ਕਿ ਬਟਾਲੇ ਦੇ ਵਿੱਚ ਤੁਸੀਂ ਅਨੋਖੀ ਚੀਜ਼ ਬਣਾਤੀ ਹੈ।
ਬਸ ਇਦਾਂ ਹੀ ਆ ਜੀ, ਮਿਹਨਤ ਕਰਨ ਦੇ ਆ, ਮਿਹਨਤ ਦਾ ਫਲ ਮਿਲ ਰਿਹਾ ਹੌਲੀ ਹੌਲੀ।
ਪਹਿਲੇ ਨੰਬਰ ਤੇ ਆਇਆ, ਦੱਸੋ ਕਿ ਉਮਰ ਕਿੰਨੀ ਹੈ ਤੇ ਕਿੰਨੀ ਸਟੱਡੀ ਕੀਤੀ ਵੀਰ ਨੇ?
ਉਮਰ ਭਾਜੀ ਮੇਰੀ ਤੀਹ ਸਾਲ ਹੈ, ਪਲੱਸ ਟੂ ਮੈਂ ਪਾਸ ਹਾਂ।
ਜੀ।
ਬਾਰਾਂ ਸਾਲ ਹੋ ਗਏ ਮੈਨੂੰ ਲੋਹੇ ਦਾ ਕੰਮ ਕਰਦੇ।
ਫਿਰ ਮਨ 'ਚ ਕਿੱਦਾਂ ਆਇਆ ਕਿ ਇਹ ਕੰਮ ਕਰਨਾ ਹੈ, ਜਹਾਜ਼ ਤਿਆਰ ਕਰਨਾ ਹੈ?
ਇਹ ਵੇਖੋ ਜੀ, ਮੇਰੇ ਦੋਸਤ ਹੀ ਮਿੱਤਰ ਇਹ ਨਾਲ ਹੀ ਨੇ ਖੜੇ, ਇਹ ਗੁਰਦਾਸਪੁਰ ਗਏ ਸੀ ਤੇ ਇਹਨਾਂ ਨੇ ਕੋਈ ਸੱਜਣ ਨਾਲ ਗੱਲ ਕੀਤੀ, ਉਹਨਾਂ ਨੇ ਵੀ ਅਸੀਂ ਜਹਾਜ਼ ਦਾ ਮਾਡਲ ਤਿਆਰ ਕਰਵਾਉਣਾ ਵਾ।
ਜੀ।
ਤੇ ਇਹਨਾਂ ਨੇ ਮੇਰਾ ਨਾਂ ਲੈਤਾ ਤੇ ਇਹਨਾਂ ਨੇ ਮੈਨੂੰ ਫੋਨ ਲਾਇਆ ਤੇ ਅਸੀਂ ਹਾਂ ਕਰਤੀ ਇਹਨਾਂ ਨੇ ਵੀ ਜੋ ਵੀ ਤੁਸੀਂ ਕਹਿ ਰਹੇ ਹੋ ਕੰਮ ਹੋ ਜਾਏਗਾ।
ਜੀ। ਸੋ ਫਿਰ ਕਿੱਥੋਂ ਕਿੱਥੋਂ ਫੋਨ ਵੀਰ ਨੂੰ ਆਉਂਦੇ ਪਏ ਨੇ, ਕਿੰਨੇ ਕੁ ਚਰਚੇ ਚੱਲਣ ਦੇ, ਬੜੀ ਬੜੀ ਦੂਰ ਤੱਕ ਵੀਡੀਓ ਵਾਇਰਲ ਹੋਈ ਹੈ, ਲੋਕ ਫੋਨ ਵੀ ਕਰਦੇ ਆ ਕਿ ਆਪਾਂ ਭਾਈ ਟਰਾਲਾ ਬਣਾਉਣਾ ਜਾਂ ਜਹਾਜ਼ ਬਣਾਉਣਾ?
ਹਾਂਜੀ ਭਾਜੀ, ਫੋਨ ਵੀ ਹੁਣ ਉਦੋਂ ਦੇ ਹੋਣੇ ਸ਼ੁਰੂ ਹੋ ਗਏ ਨੇ ਵੀ ਜੋ ਵੀ ਲੋਕ ਡਿਮਾਂਡ ਰੱਖਣ ਦੇ ਨੇ, ਉਹਨਾਂ ਅਸੀਂ ਹਾਂ ਕਰੀ ਜਾਣ ਦੇ ਵੀ ਆਹ ਚੀਜ਼ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ।
ਸੋ ਫਿਰ ਅਹ, ਕਿੱਦਾਂ ਦਾ ਰੁਝਾਨ ਆ ਲੋਕਾਂ ਦਾ? ਲੋਕੀ ਸੈਲਫੀਆਂ ਸੁਲਫੀਆਂ ਕਰਾਉਂਦੇ ਖਿਲਾਰ ਖਿਲਾਰ ਕੇ ਗੱਡੀਆਂ, ਮੋਟਰਸਾਈਕਲ, ਫਿਰ ਫੋਟੋ ਫੋਟੋ ਕਰਾਉਂਦੇ?
ਰੁਝਾਨ ਵੇਖੋ ਜੀ, ਆਪ ਨੂੰ ਵੀ ਬਹੁਤ ਵਧੀਆ ਫੀਲ ਹੋ ਰਿਹਾ ਵੀ ਚਲੋ ਸਾਡਾ ਤਰੱਕੀ ਹੋਣ ਡਈ ਆ, ਹੌਲੀ ਹੌਲੀ ਮਾਰਕੀਟ ਵਧਣ ਡਈ ਆ ਤੇ ਜੋ ਵੀ ਲੋਕਾਂ ਨੂੰ ਵੇਖ ਕੇ ਸਭ ਕੁਝ ਵਧੀਆ ਲੱਗਣ ਡਿਆ।
ਜੀ। ਜੀ। ਸੋ ਫਿਰ ਜਹਾਜ਼ ਬਟਾਲੇ 'ਚ ਤਿਆਰ ਹੋਇਆ ਏ ਤੇ ਇੱਥੋਂ ਚੱਲਣਾ ਤੇ ਫਿਰ ਲੈਂਡਿੰਗ ਕਿੱਥੇ ਹੋਣੀ ਆ?
ਲੈਂਡਿੰਗ ਭਾਜੀ ਦੀ ਗੁਰਦਾਸਪੁਰ ਤੱਕ ਹੋਣੀ ਆ।
ਜੀ।
ਬਾਕੀ ਕੋਈ ਹੋਰ ਆਰਡਰ ਦੂਰ ਦਾ ਆਏਗਾ ਤੇ ਫਿਰ ਉਧਰ ਨੂੰ ਵੀ ਲੈਂਡਿੰਗ ਕਰ ਦਾਂਗੇ।
ਜੀ।
ਕਿੰਨੇ ਕੁ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਨੇ ਫਿਰ, ਵਧਾਈਆਂ ਮਿਲਦੀਆਂ ਕਿ ਅ, ਮਾਸੀਆਂ, ਚਾਚੀਆਂ, ਤਾਈਆਂ, ਰਿਸ਼ਤੇਦਾਰਾਂ, ਮਾਮਿਆਂ ਦਾ ਫੋਨ ਆਉਂਦੇ ਨੇ ਫਿਰ?
ਹਾਂਜੀ ਹਾਂਜੀ ਜੀ, ਕੱਲ ਵੀ ਸਾਡੇ ਨਾਨਕੇ ਆਉਂਦੇ, ਉਹ ਕਹਿੰਦੇ ਵੇਖ ਕੇ ਜਾਣਾ ਵਾ।
ਜੀ।
ਅਸੀਂ ਉਹਨਾਂ ਨੂੰ ਦੱਸਿਆ ਵੀ ਦੋ ਚਾਰ ਦਿਨ ਦਾ ਕੰਮ ਰਹਿ ਚੁੱਕਿਆ ਤੇ ਉਹ ਕਹਿੰਦੇ ਭੇਜਣ ਤੋਂ ਪਹਿਲੇ ਸਾਨੂੰ ਇੱਕ ਵਾਰੀ ਜ਼ਰੂਰ ਚੀਜ਼ ਵਿਖਾਉਣੀ।
ਜੀ। ਸੈਲਫੀਆਂ ਕਰਾਉਣੀਆਂ?
ਹਾਂਜੀ, ਜ਼ਰੂਰ।
ਮਾਮੇ ਫਿਰ ਹੁਣ ਪੂਰੀ ਮਦਦ ਕਰਦੇ ਪਏ ਨੇ ਕਿ ਫੋਟੋਆਂ ਵੀ ਕਰਾਉਣੀਆਂ ਤੇ ਆਪਾਂ ਅ, ਵਧਾਈਆਂ ਵੀ ਦੇ ਰਹੇ ਨੇ ਮਾਮੇ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਏਦਾਂ ਹੀ ਹੈ ਜੀ, ਸਾਰੇ ਹੁਣ ਫੋਨ ਕਰਨ ਦੇ, ਭੈਣਾਂ ਫੋਨ ਕਰਨ ਡੀਆਂ, ਸਾਰੇ ਫੋਨ ਕਰਨ ਦੇ।
ਆਪਾਂ ਗੱਲਬਾਤ ਵੀ ਕਰਾਂਗੇ, ਜਿਨ੍ਹਾਂ ਨੇ ਆਰਡਰ ਦਵਾਇਆ ਉਸ ਵੀਰ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਜੀ।
ਕੀ ਨਾਮ ਦੇ?
ਜਸਵਿੰਦਰ ਸਿੰਘ ਭਾਜੀ।
ਜਸਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਆਰਡਰ ਦਵਾਇਆ ਵੀਰ ਨੂੰ ਤੇ ਬੱਲੇ ਬੱਲੇ ਹੋ ਗਈ, ਬੜੀ ਬੜੀ ਦੂਰ ਤੱਕ ਚਰਚਾ ਚੱਲਣ ਦੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਹਾਂਜੀ, ਹਾਂਜੀ। ਹਾਂਜੀ ਸਰ, ਸਰ ਇਹੀ ਕਹਿਣਾ ਚਾਹੁੰਦੇ ਆ ਵੀ ਮਿਹਨਤ ਕਰੋ ਮਿਹਨਤ ਦਾ ਫਲ ਮਿਲੇਗਾ।
ਜੀ ਜੀ।
ਹਾਂਜੀ, ਵੀਰ ਨੇ ਤੇ ਮਿਹਨਤ ਕੀਤੀ ਆ ਤੇ ਬਾਕੀ ਤੁਸੀਂ ਵੇਖ ਹੀ ਰਹੇ ਜੇ।
ਜੀ ਜੀ।
ਆ ਦੂਰ ਦੂਰ ਤੱਕ ਚੜਾਈਆਂ ਹੋਈਆਂ ਭਰਾ ਦੀਆਂ।
ਚੱਲ ਵਧੀਆ ਨਾ।
ਹਾਂਜੀ।
ਹੁਣ ਅੱਗੇ ਫਿਰ ਕੀ?
ਇਹਦੇ ਨਾਲ ਸਾਨੂੰ ਵੀ ਮਾਣ ਮਹਿਸੂਸ ਹੋ ਰਿਹਾ ਵੀ ਚਲੋ ਇਹਦੇ ਨਾਲ।
ਲੱਗਦਾ ਨਹੀਂ ਕਿ ਤੁਸੀਂ ਕਿਤੇ ਆਰਡਰ ਦਵਾਇਆ ਤੇ ਕਿਤੇ ਬੱਲੇ ਬੱਲੇ ਤੁਹਾਡੀ ਵੀ ਹੋ ਰਹੀ, ਉਹਨਾਂ ਦੀ ਵੀ ਹੋ ਰਹੀ?
ਉਹ ਮਹਾਰਾਜ ਦਾ ਕਰਾਉਣ ਵਾਲਾ ਭਾਜੀ।
ਜੀ।
ਸਾਡੇ ਥਰੂ ਕਰਾਇਆ, ਚਲੋ ਵੀਰ ਦੀ ਵੀ ਚੜਾਈ ਹੋ ਗਈ, ਨਾਲ ਸਾਡੀ ਵੀ ਚੜਾਈ ਹੋ ਗਈ।
ਜੀ, ਫਿਰ ਇਹ ਫੋਟੋ ਤੋਂ ਤਿਆਰ ਕੀਤਾ, ਕਿੱਦਾਂ ਤਿਆਰ ਕੀਤਾ? ਕਿ ਗੂਗਲ ਤੇ ਸਰਚ ਮਾਰ ਕੇ ਕੀਤਾ? ਕਿੱਦਾਂ ਤਿਆਰ?
ਇਹ ਭਾਜੀ ਫੋਨ 'ਚ ਫੋਟੋ ਕੱਢੀ ਹੈ ਨੈਟ ਤੋਂ ਤੇ ਉਹਨੂੰ ਵੇਖ ਕੇ ਸੇਮ ਚੀਜ਼ ਉਹ ਹੀ ਅਸੀਂ ਤਿਆਰ।
ਜੀ। ਫਿਰ ਕਿੰਨੇ ਕੁ ਦਿਨ ਲੱਗੇ ਨੇ ਵੀਰ ਨੂੰ ਤਿਆਰ ਕਰਦੇ ਆ? ਕਿੰਨੇ ਕੁ ਜਣੇ ਨਾਲ ਲੱਗੇ ਤੇ ਤੁਹਾਡੇ?
ਇਹ ਭਾਜੀ ਜਨਵਰੀ ਮਹੀਨੇ ਤੋਂ ਆਰਡਰ ਆਇਆ ਸਾਨੂੰ, ਵਿੱਚ ਹੋਰ ਵੀ ਕੰਮ ਕੀਤੇ ਅਸੀਂ ਤੇ ਬਾਕੀ ਲਗਾਤਾਰ ਇਹਦਾ ਲਗਭਗ ਇੱਕ ਤੋਂ ਡੇਢ ਮਹੀਨੇ ਦਾ ਕੰਮ ਹੈਗਾ ਹੁਣ ਤੱਕ।
ਜੀ। ਜੀ। ਜੀ।
ਠੀਕ ਹੈ ਜੀ, ਬਾਕੀ ਆ ਮੇਰੇ ਨਾਲ ਮੁੰਡੇ ਕੰਮ ਕਰਦੇ ਨੇ, ਬਾਕੀ ਇਹਨਾਂ ਦਾ ਵੀ ਕਾਫੀ ਸਹਿਯੋਗ ਆ, ਜੋ ਇਹਨਾਂ ਨੂੰ ਦੱਸੀਏ ਉਦਾਂ ਹੀ ਕਰ ਲੈਂਦੇ ਨੇ।
ਜੀ। ਸੋ ਫਿਰ ਆਰਡਰ ਆਰਡਰ ਵੀ ਵੀਰ ਨੂੰ ਆਇਆ ਕੋਈ?
ਆਰਡਰ ਹਾਂਜੀ ਭਾਜੀ, ਹਰੀਕੇ ਤੋਂ ਇੱਕ ਹੁਣੇ ਆਏ ਸੀ, ਉਹ ਸਾਨੂੰ ਆਪਣਾ ਨੰਬਰ ਨੰਬਰ ਦੇ ਗਏ ਆ, ਕਹਿੰਦੇ ਕਰੋ ਤਿਆਰ, ਇਹਨੂੰ ਵੇਖ ਕੇ ਫਿਰ ਅਗਲਾ ਆਰਡਰ ਸਾਡਾ ਹੀ ਹੋਵੇ।
ਬਟਾਲੇ ਤੋਂ ਜਹਾਜ਼ ਤਿਆਰ ਹੋਇਆ ਤੇ ਗੁਰਦਾਸਪੁਰ ਜਾਣਾ?
ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੇ ਇਹ ਵੀ ਮਿਹਨਤ ਕਰੋ ਤੇ ਮਿਹਨਤ ਦਾ ਫਲ ਮਿਲੇਗਾ ਤੁਹਾਨੂੰ।
ਸੋ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਇਹਨਾਂ ਦੇ ਨਾਲ ਮਿਹਨਤ ਕਰਦੇ ਨੇ, ਦਿਨ ਰਾਤ ਮਿਹਨਤ ਕਰਕੇ ਉਹਨਾਂ ਨੇ ਜਹਾਜ਼ ਤਿਆਰ ਕੀਤਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ।
ਹਾਂਜੀ ਭਾਈ।
ਕਿੱਦਾਂ ਲੱਗਦਾ ਉਸਤਾਦ ਜੀ ਤੁਹਾਡੇ?
ਹਾਂਜੀ।
ਕਿੱਦਾਂ ਫਿਰ ਜਹਾਜ਼ ਤਿਆਰ ਕਰਤਾ ਉਸਤਾਦ ਜੀ ਨੇ?
ਭਾਈ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਕਿ ਆਪਾਂ ਐਡਾ ਵੱਡਾ ਮਤਲਬ ਚੀਜ਼ ਬਣਾਈ ਹੈ, ਕੋਈ ਸਾਨੂੰ ਪਰਮਾਤਮਾ ਇੰਨੀ ਇੰਨੀ ਖੁਸ਼ੀਆਂ ਦੇਵੇ ਤੇ ਆਪਾਂ ਹੋਰ ਗਾਂਹ ਜਾ ਕੇ ਤਰੱਕੀ ਕਰੀਏ।
ਕਿੱਦਾਂ ਦਾ ਲੱਗਦਾ ਕਿ ਬਟਾਲੇ ਵਿੱਚ ਪਹਿਲੀ ਵਾਰ ਸਾਡੇ ਗੁਰੂ ਜੀ ਨੇ ਆ ਜਿਹੜਾ ਇਹ ਜਹਾਜ਼ ਤਿਆਰ ਕਰ ਦਿੱਤਾ, ਕੀ ਕਹਿਣਾ ਜੀ।
ਹਾਂਜੀ ਭਾਈ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਮੈਂ ਕਦੀ ਭਾਈ ਸੁਪਨੇ ਕਦੀ ਝਾੜ ਨਹੀਂ ਵੇਖਿਆ ਤੈਨੂੰ ਭਾਈ ਪਰਮਾਤਮਾ ਨੂੰ ਖੁਸ਼ੀ ਪਰਮਾਤਮਾ ਨੇ ਭਾਈ ਖੁਸ਼ੀ ਦਿੱਤੀ ਆ ਕਿ ਕੀ ਆ ਬ- ਬੱਚਾ ਬੱਚਾ ਜਹਾਜ਼ ਵੇਖਣਾ ਚਾਹੁੰਦਾ ਬੱਚਾ।
ਜੀ। ਵਧਾਈਆਂ ਵਧਾਈਆਂ ਮਿਲਦੀਆਂ ਫਿਰ?
ਹਾਂਜੀ ਹਾਂਜੀ ਭਾਈ, ਬਹੁਤ
ਮੰਮੀ ਡੈਡੀ ਕਹਿੰਦੇ ਹੋਣੇ ਨੇ ਕਿ ਕਿਹੜੇ ਗੁਰੂ ਕੋਲ ਲੱਗਿਆ, ਉਹਨਾਂ ਤੇ ਜਹਾਜ਼ ਤਿਆਰ ਕਰਤਾ।
ਹਾਂਜੀ ਹਾਂਜੀ ਭਾਈ ਭਾਈ ਸਾਡੇ ਘਰ ਦੇ ਕਹਿੰਦੇ ਆ ਕਿ ਬ- ਜਹਾਜ਼ ਬਹੁਤ ਵਧੀਆ ਬਣਿਆ ਵਾ।
ਅੱਛਾ, ਤੁਸੀਂ ਫਿਰ ਕੀ ਬਣਾਇਆ ਜਹਾਜ਼ ਦੇ ਵਿੱਚ, ਉਹ ਵੀ ਸੱਚੀ ਗੱਲ ਦੱਸਿਓ ਸਾਡੇ ਦਰਸ਼ਕਾਂ ਨੂੰ।
ਹਾਂਜੀ, ਆਪਾਂ ਭਾਈ ਆਪਾਂ ਦੇ ਸੇਵਾ ਪਾਣੀ ਪੂਰੀ ਸ- ਉਸਤਾਦ ਹੋਰਾਂ ਨੇ ਕੀਤੀ ਆ।
ਜੀ।
ਜੋ ਮੰਗਿਆ ਰੋਟੀ ਪਾਣੀ ਸਾਰਾ ਕੁਝ ਲਿਆ ਕੇ ਦਿੱਤਾ ਵਾ।
ਜੀ।
ਠੀਕ ਹੈ, ਸਵੇਰੇ ਟਾਈਮ ਬਣਾਉਣਾ ਮੈਂ ਤੇ ਛੁੱਟੀ ਵੀ ਆਪਾਂ ਰੋ- ਨੌ ਸਾਢੇ ਨੌ ਕਰਕੇ ਜਾਣੀ ਰਮਾਨ ਨਾਲ।
ਜੀ।
ਹਾਂਜੀ।
ਲੋਕੀ ਫੋਟੋ ਕਰਾਉਣ ਆਉਂਦੇ ਫਿਰ?
ਹਾਂਜੀ ਹਾਂਜੀ ਭਾਈ, ਰੋਜ਼ ਹੀ ਆਉਂਦੇ ਲੋਕੀ ਤੇ।
ਭਾਜੀ, ਇਹ ਤੁਸੀਂ ਆਪਣਾ ਪਲੀਜ਼ ਨੰਬਰ ਵੀ ਦੇ ਦਿਓ, ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ ਤੁਹਾਡੇ ਨਾਲ ਫੋਨ ਕਰ ਲੇਗਾ। ਨੰਬਰ ਆਪਣਾ, ਨਾਮ ਵੀ ਤੇ ਨੰਬਰ ਵੀ, ਆਪਣਾ ਮੋਬਾਈਲ ਨੰਬਰ ਵੀ ਦੇ ਦਿਓ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਮੋਬਾਈਲ ਨੰਬਰ ਹੈਗਾ ਛਿਆਨਵੇਂ ਪੰਜ ਇਕੱਤੀ ਬਤਾਲੀ ਚਾਰ ਸਤਾਰਾਂ।
ਦੁਬਾਰਾ।
ਮੇਨ ਛਿਆਨਵੇਂ ਪੰਜ ਇਕੱਤੀ ਬਤਾਲੀ ਚਾਰ ਸਤਾਰਾਂ।
ਜੀ।
ਗੁਰਦਾਸਪੁਰ ਰੋਡ ਤੇ ਗੋਬਿੰਦ ਨਗਰ ਬਟਾਲਾ।
ਸੋ ਗੱਲਬਾਤ ਕਰਾਂਗੇ ਕਿ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ, ਨਾਲ ਉਹਨਾਂ ਦੇ ਕੰਮ ਕਰਾਉਂਦੇ ਰਹੇ ਨੇ। ਗੱਲਬਾਤ ਕਰਾਂਗੇ, ਕੀ ਨਾਮ ਹੈ ਭਾਜੀ? ਨਮਸਕਾਰ ਜੀ।
ਨਮਸਕਾਰ ਭਾਈ।
ਕੀ ਨਾਮ ਜੀ?
ਮੇਰਾ ਨਾਮ ਭਾਈ ਦੀਪ।
ਦੀਪ ਜੀ, ਫਿਰ ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਕਿ ਪਹਿਲੀ ਵਾਰ ਬਟਾਲੇ ਦੇ ਵਿੱਚ ਜਹਾਜ਼ ਤਿਆਰ ਕਰ ਦਿੱਤਾ ਤੇ ਤੁਹਾਡੀ ਵੀ ਮਿਹਨਤ ਲੱਗੀ ਹੈ ਨਾਲ ਕਿਤੇ ਨਾ ਕਿਤੇ?
ਭਾਈ, ਸਾਨੂੰ ਤੇ ਬਹੁਤ ਵਧੀਆ ਲੱਗਦਾ ਜੀ।
ਜੀ।
ਹਾਂਜੀ।
ਉਹ ਫਿਰ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਟਾਈਮ ਲੱਗਿਆ ਤੇ ਕਦੋਂ ਤਿਆਰ ਹੋ ਜਾਣਾ?
ਭਾਈ, ਸਾਨੂੰ ਇੱਕ ਮਹੀਨਾ ਲੱਗ ਗਿਆ ਤਕਰੀਬਨ।
ਜੀ।
ਤੇ ਇਸ ਤੋਂ ਹੁਣ ਵੱਧ ਤੋਂ ਵੱਧ ਦੋ ਤਿੰਨ ਦਿਨ ਦਾ ਕੰਮ ਰਹਿ ਗਿਆ ਜੀ।
ਜੀ।
ਹਾਂਜੀ, ਥੋੜਾ ਜਿਹਾ ਲੋਗੋ ਲਾਗੋ ਬਣਨ ਵਾਲੇ ਰਹਿ ਗਏ ਆ।
ਜੀ।
ਉਸ ਤੋਂ ਬਾਅਦ ਫਿਨਿਸ਼ ਹੈ।
ਸੋ ਫਿਰ ਅਗਲਾ ਆਰਡਰ ਵੀ ਕੋਈ ਮਿਲ ਗਿਆ?
ਮਿਲੂਗਾ ਇਹਦੇ ਵੱਲ ਵੇਖ ਕੇ ਜੀ ਹੁਣ।
ਜੀ, ਕਿੱਥੋਂ ਕਿੱਥੋਂ ਤੱਕ ਵੀਡੀਓ ਫਿਰ ਵਾਇਰਲ ਹੋ ਗਈ ਹੈ ਦੀਪ ਭਾਜੀ ਦੀ ਤੇ ਉਹਦੀ ਅਹ, ਭਾਜੀ ਦੇ ਤੁਹਾਡੇ ਬੌਸ ਦੀ?
ਵੀਡੀਓ ਤਾਂ ਭਾਈ ਕਾਫੀ ਦੂਰ ਦੂਰ ਤੱਕ ਵਾਇਰਲ ਹੋ ਗਈ ਹੈ ਜੀ।
ਜੀ।
ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਸੇਜ ਇਹੋ ਹੀ ਆ ਜੀ ਭਾਈ, ਆਪਣੇ ਇੰਡੀਆ 'ਚ ਰਹਿ ਕੇ ਕੰਮ ਕਰੋ ਤੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰੋ ਜੀ।
ਜੀ।
ਹਾਂਜੀ।
ਸੋ ਗੁਰੂ ਜੀ ਬਾਰੇ ਕੀ ਕਹਿਣਾ ਚਾਹੁੰਦੇ ਫਿਰ?
ਗੁਰੂ ਜੀ ਸਾਡੇ ਬਹੁਤ ਵਧੀਆ ਨੇ, ਇਹਨਾਂ ਦੇ ਕਰਕੇ ਇੰਨਾ ਕੁ ਕਰ ਲਿਆ ਮਾੜਾ ਮੋਟਾ ਜੀ। ਹਾਂਜੀ।
ਸੋ ਫਿਰ ਲੋਕ ਸੈਲਫੀਆਂ ਕਰਾਉਂਦੇ ਨੇ ਇੱਥੇ ਆਣ ਕੇ ਖੜ ਖੜ ਕੇ ਦੇਖਦੇ ਆ।
ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਹੁਣ ਵੀ।
ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਕਿ ਆਪਾਂ ਵਾਕਈ ਇੱਕ ਅਲੱਗ ਚੀਜ਼ ਤੇ ਪੇਸ਼ ਕਰਦੇ?
ਮਾਣ ਤੇ ਭਾਈ ਬਹੁਤ ਵਧੀਆ ਜ਼ਿਆਦਾ ਮਹਿਸੂਸ ਹੁੰਦਾ ਸਾਨੂੰ। ਹਾਂਜੀ।
ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।